Jagjit Singh Dallewal ਨੂੰ ਟਰਾਲੀ ਚੋਂ ਲਿਆਂਦਾ ਗਿਆ ਬਾਹਰ, ਧੁੱਪ ਤੇ ਤਾਜ਼ੀ ਹਵਾ ਲੈ ਰਹੇ dallewal, ਬਾਅਦ 'ਚ ਸਪੈਸ਼ਲ ਟਰਾਲੀ 'ਚ ਕੀਤਾ ਜਾਵੇਗਾ ਸ਼ਿਫਟ। ਕੱਲ ਗੁਰਦੁਆਰਾ ਚੋਣ ਕਮਿਸ਼ਨਰ ਨੂੰ ਮਿਲੇਗਾ ਐਸਜੀਪੀਸੀ ਦਾ ਵਫਦ, ਕਮਿਸ਼ਨ ਨੂੰ ਦੱਸੇਗਾ ਆਪਣਾ ਇਤਰਾਜ਼। ਐਸਜੀਪੀਸੀ ਵੋਟਰ ਸੂਚੀ 'ਚ ਫਰਜ਼ੀਵਾੜੇ ਦਾ ਲੱਗ ਰਹੇ ਨੇ ਇਲਜ਼ਾਮ। ਲੁਧਿਆਣਾ 'ਚ ਕੱਪੜਾ ਚੋਰੀ ਦੇ ਇਲਜ਼ਾਮ 'ਚ ਪਰਿਵਾਰ ਨੂੰ ਤਾਲਿਬਾਨੀ ਸਜ਼ਾ, ਮਾਂ ਤੇ ਤਿੰਨ ਨਾਬਾਲਗ ਬੱਚੀਆਂ ਦੇ ਗਲ 'ਚ ਪਾਈ ਮੈਂ ਹਾਂ ਚੋਰ ਵਾਲੀ ਤਖਤੀ, ਮਹਿਲਾ ਕਮਿਸ਼ਨ ਤੇ ਬਾਲ ਅਧਿਕਾਰ ਕਮਿਸ਼ਨ ਨੇ ਲਿਆ ਨੋਟਿਸ। ਅਕਾਲ ਤਖਤ ਸਾਹਿਬ ਤੇ ਵਲਟੋਹਾ ਦੀ ਪੇਸ਼ੀ ਵੇਲੇ ਇੱਕ ਹੋਰ ਵੀਡੀਓ ਆਈ ਸਾਹਮਣੇ। ਗਿਆਨੀ ਹਰਪ੍ਰੀਤ ਸਿੰਘ ਨੇ ਸਿਆਸੀ ਲੀਡਰਾਂ ਦੇ ਨਾਲ ਗੱਲਬਾਤ ਹੋਣਾ ਕਬੂਲਿਆ, ਬੋਲੇ ਅਮਿਤ ਸ਼ਾਹ ਨਾਲ ਹੁੰਦੀ ਰਹੀ ਗੱਲ, ਕਾਂਗਰਸ ਦੇ ਮੁੱਖ ਮੰਤਰੀਆਂ ਦੇ ਨਾਲ ਵੀ ਰਿਹਾ ਪਿਆਰ। ਹਿਮਾਚਲ ਦੇ ਕਾਂਗਰਸ ਵਿਧਾਇਕ ਦਾ ਵਿਵਾਦਿਤ ਬਿਆਨ, ਚੰਦਰ ਸ਼ੇਖਰ ਠਾਕੁਰ ਬੋਲੇ ਹਿਮਾਚਲ ਨੂੰ ਬਰਬਾਦ ਕਰਨ ਲਈ ਪੰਜਾਬ ਨੇ ਲਗਾਈ ਪੂਰੀ ਤਾਕਤ, ਚਿੱਟੇ ਦੇ ਜ਼ਰੀਏ ਕਮਜ਼ੋਰ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਲੁਧਿਆਣਾ 'ਚ ਆਮ ਆਦਮੀ ਕਲੀਨਿਕ ਦਾ ਬਦਲਿਆ ਗਿਆ ਨਾਮ, ਹੁਣ ਆਯੁਸ਼ਮਾਨ ਆਰੋਗਯ ਕੇਂਦਰ ਦੇ ਲੱਗੇ ਬੋਰਡ। ਕੇਂਦਰ ਸਰਕਾਰ ਦੇ ਇਤਰਾਜ਼ ਤੋਂ ਬਾਅਦ ਪੰਜਾਬ ਸਰਕਾਰ ਨੇ ਲਿਆ ਫੈਸਲਾ। ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਨੇ ਸੰਗਮ 'ਚ ਲਗਾਈ ਡੁਬਕੀ, ਕੈਬਨਿਟ ਮੰਤਰੀਆਂ ਸਮੇਤ ਕੀਤਾ ਪਵਿੱਤਰ ਇਸ਼ਨਾਨ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀ ਪੌਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਤਾਂ dallewal ਦੇ ਇਲਾਜ ਤੋਂ ਡਾਕਟਰਾਂ ਦਾ ਇਨਕਾਰ ਹੈ। ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦਾ ਇਲਾਜ ਤੋਂ ਇਨਕਾਰ ਕੀਤਾ ਗਿਆ। ਤਾਂ ਕਿਸਾਨਾਂ ਦੇ ਰਵੱਈਏ ਤੇ ਡਾਕਟਰ ਨੂੰ ਮੈਡੀਕਲ ਸੁਪਰਡੈਂਟ ਪਟਿਆਲਾ ਨੂੰ ਚਿੱਠੀ ਲਿਖੀ ਗਈ ਹੈ। ਤਾਂ ਦੱਸ ਦਈਏ ਕਿ jagjit singh dallewal ਜਿਨ੍ਹਾਂ ਦਾ ਮੈਡੀਕਲ ਟ੍ਰੀਟਮੈਂਟ ਸ਼ੁਰੂ ਕੀਤਾ ਗਿਆ, ਤਾਂ dallewal ਦੇ ਇਲਾਜ ਤੋਂ ਡਾਕਟਰਾਂ ਦੇ ਵੱਲੋਂ ਇਨਕਾਰ ਕੀਤਾ ਗਿਆ। ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦਾ ਇਲਾਜ ਤੋਂ ਇਨਕਾਰ ਕੀਤਾ ਗਿਆ। ਕਿਸਾਨ ਦੇ ਰਵੱਈਏ ਤੋਂ ਡਾਕਟਰਾਂ ਨੂੰ ਇਤਰਾਜ਼ ਹੈ। ਡਾਕਟਰਾਂ ਨੇ ਮੈਡੀਕਲ ਸੁਪਰਡੈਂਟ ਨੂੰ ਚਿੱਠੀ ਲਿਖੀ ਹੈ। ਤਾਂ jagjit singh dallewal ਦਾ ਜੋ ਹੈ ਮੈਡੀਕਲ ਟ੍ਰੀਟਮੈਂਟ ਸ਼ੁਰੂ ਕੀਤਾ ਗਿਆ। ਇੰਨੇ ਦਿਨਾਂ ਤੋਂ ਉਹਨਾਂ ਤੋਂ ਲਗਾਤਾਰ ਮਰਨ ਵਰਤ ਜਾਰੀ ਸੀ। ਉਹਨਾਂ ਦਾ ਮਰਨ ਵਰਤ ਅਜੇ ਵੀ ਅਠਵੰਜਵੇਂ ਦਿਨ 'ਚ ਦਾਖਲ ਹੋਇਆ। ਤਾਂ ਉਹਨਾਂ ਦਾ ਜੋ ਨਾਲ ਮੈਡੀਕਲ ਟ੍ਰੀਟਮੈਂਟ ਸੀ ਉਸ ਨੂੰ ਸ਼ੁਰੂ ਕੀਤਾ ਗਿਆ ਸੀ। ਕੇਂਦਰ ਦੀ ਅਪੀਲ ਤੋਂ ਬਾਅਦ ਕੇਂਦਰ ਦੇ ਨੁਮਾਇੰਦੇ ਉਹਨਾਂ ਨੂੰ ਮਿਲਣ ਪਹੁੰਚੇ ਸੀ, ਜਿਸ ਤੋਂ ਬਾਅਦ ਰਾਤ ਨੂੰ ਅਠਾਰਾਂ ਤਰੀਕ ਨੂੰ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਸ਼ੁਰੂ ਕੀਤਾ ਗਿਆ ਸੀ। ਤਾਂ ਹੁਣ ਦੱਸ ਦਈਏ ਕਿ dallewal ਦਾ ਇਲਾਜ ਕਰਨ ਤੋਂ ਡਾਕਟਰਾਂ ਨੇ ਇਨਕਾਰ ਕਰ ਦਿੱਤਾ। ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਲਾਜ ਤੋਂ ਇਨਕਾਰ ਕੀਤਾ ਗਿਆ। ਉਹਨਾਂ ਨੇ ਕਿਸਾਨਾਂ ਦੇ ਰਵੱਈਏ ਤੋਂ ਇਸ ਇਲਾਜ ਨੂੰ ਮਨਾ ਕੀਤਾ ਗਿਆ। ਤਾਂ ਡਾਕਟਰ ਨੇ ਮੈਡੀਕਲ ਸੁਪਰਡੈਂਟ ਪਟਿਆਲਾ ਨੂੰ ਵੀ ਚਿੱਠੀ ਲਿਖੀ ਹੈ। jagjit singh dallewal ਜਿਨ੍ਹਾਂ ਨੂੰ ਅੱਜ ਬਾਹਰ ਲਿਆਂਦਾ ਗਿਆ ਹੈ, ਤਾਜ਼ੀ ਹਵਾ ਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ ਗਿਆ, ਤਾਂ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਿਤੇ ਨਾ ਕਿਤੇ ਰੁਕਦਾ ਹੋਇਆ ਨਜ਼ਰ ਆ ਰਿਹਾ। ਤਾਂ ਡਾਕਟਰਾਂ ਦੇ ਵੱਲੋਂ ਮਨਾ ਕੀਤਾ ਗਿਆ ਕਿ ਉਹ ਮੈਡੀਕਲ ਟ੍ਰੀਟਮੈਂਟ ਨਹੀਂ ਕਰਨਗੇ। ਤਾਂ ਕਿਸਾਨਾਂ ਦੇ ਰਵੱਈਏ ਤੇ ਡਾਕਟਰਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ, ਜਿਸ ਨੂੰ ਲੈ ਕੇ ਡਾਕਟਰਾਂ ਨੇ ਮੈਡੀਕਲ ਸੁਪਰਡੈਂਟ ਪਟਿਆਲਾ ਨੂੰ ਚਿੱਠੀ ਲਿਖੀ ਹੈ। ਤਾਂ jagjit singh dallewal ਜੋ ਕਿ ਖਨੌਰੀ ਬਾਰਡਰ ਤੇ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਨਾਲ ਕਈ ਕਿਸਾਨ ਨੇ ਜੋ ਉੱਥੇ ਉਹਨਾਂ ਦੇ ਸਮਰਥਨ 'ਚ ਬੈਠੇ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਆਪਣਾ ਮਰਨ ਵਰਤ ਖੋਲਿਆ ਗਿਆ ਸੀ, ਹੁਣ ਸਿਰਫ jagjit singh dallewal ਹੀ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਸ਼ੁਰੂ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਜੋ ਰਜਿੰਦਰਾ ਹਸਪਤਾਲ ਦੇ ਡਾਕਟਰ ਨੇ ਉਹਨਾਂ ਦੇ ਵੱਲੋਂ ਇਲਾਜ ਤੋਂ ਇਨਕਾਰ ਕੀਤਾ ਗਿਆ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ, ਡਾਕਟਰਾਂ ਦੇ ਵੱਲੋਂ ਕਿਉਂ ਮਨਾ ਕੀਤਾ ਗਿਆ?
दिल्ली की जनता के काम करता है बस अपना केजरीवाल। दिल्ली में बिजली पानी मुफ्त रख,
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल, फिर लाएंगे केजरीवाल, फिर लाएंगे केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਨੂੰ ਨਤੀਜੇ ਆਉਣੇ ਨੇ ਤਾਂ ਹਰ ਪਾਰਟੀ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਪ ਪਾਰਟੀ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਤਾਂ ਇਹ ਤਸਵੀਰਾਂ ਦਿੱਲੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਦਿੱਲੀ ਦੇ ਨਰੇਲਾ 'ਚ ਸੀਐਮ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਵਾਹ ਲਾਈ ਜਾ ਰਹੀ ਹੈ। ਤਾਂ ਪੰਜ ਫਰਵਰੀ ਨੂੰ ਦਿੱਲੀ 'ਚ ਵਿਧਾਨ ਸਭਾ ਦੀਆਂ ਵੋਟਾਂ ਪੈਣੀਆਂ ਨੇ, ਅੱਠ ਤਰੀਕ ਨੂੰ ਨਤੀਜੇ ਆਉਣੇ ਨੇ।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਤਾਂ ਹਰ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤਾਂ ਉੱਥੇ ਹੀ ਸੀਐਮ ਮਾਨ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ। ਦਿੱਲੀ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ।
दिल्ली में बिजली पानी मुफ्त रख,
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली
ਤਾਂ ਤਸਵੀਰਾਂ ਨਰੇਲਾ ਵਿਧਾਨ ਸਭਾ ਹਲਕੇ ਦੀਆਂ ਨੇ, ਜਿੱਥੇ ਸੀਐਮ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
फिर लाएंगे केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल। दिल्ली में बिजली पानी मुफ्त रख।
पंजाब के हरमन प्यारे मुख्यमंत्री सरदार भगवंत मान आपके बीच पहुंच।
ਤਾਂ ਦੱਸ ਦਈਏ ਕਿ dallewal ਦੇ ਇਲਾਜ ਤੋਂ ਡਾਕਟਰਾਂ ਦੇ ਵੱਲੋਂ ਇਨਕਾਰ ਕੀਤਾ ਗਿਆ ਹੈ। ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਲਾਜ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਕਿਸਾਨਾਂ ਦੇ ਰਵੱਈਏ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ, ਜਿਸ ਤੇ ਉਹਨਾਂ ਦੇ ਵੱਲੋਂ ਮੈਡੀਕਲ ਸੁਪਰੀਡੈਂਟ ਪਟਿਆਲਾ ਨੂੰ ਚਿੱਠੀ ਲਿਖੀ ਗਈ ਹੈ, ਜਿਸ ਨੂੰ ਲੈ ਕੇ ਹੁਣ ਜੋ ਡਾਕਟਰ ਨੇ ਉਹਨਾਂ ਦੇ ਵੱਲੋਂ jagjit singh dallewal ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਜਦ ਦੱਸ ਦਈਏ ਕਿ jagjit singh dallewal ਜੋ ਲਗਾਤਾਰ ਅਠਵੰਜਾ ਦਿਨ ਤੋਂ ਮਰਨ ਵਰਤ ਤੇ ਬੈਠੇ ਨੇ, ਉੱਨੀ ਤਰੀਕ ਤੋਂ ਉਹਨਾਂ ਦੇ ਵੱਲੋਂ ਮੈਡੀਕਲ ਟਰੀਟਮੈਂਟ ਲੈਣ ਦੀ ਸ਼ੁਰੂ ਕੀਤਾ ਗਿਆ ਸੀ, ਮੈਡੀਕਲ ਟਰੀਟਮੈਂਟ ਉਹਨਾਂ ਨੂੰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦਾ ਮੈਡੀਕਲ ਟਰੀਟਮੈਂਟ ਰੁਕਦਾ ਹੋਇਆ ਨਜ਼ਰ ਆ ਰਿਹਾ।
ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਲਾਜ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਕਿਸਾਨਾਂ ਦੇ ਰਵੱਈਏ ਤੋਂ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਤਾਂ ਲਗਾਤਾਰ ਰਜਿੰਦਰਾ ਹਸਪਤਾਲ ਦੇ ਜੋ ਡਾਕਟਰ ਸੀ ਉਹਨਾਂ ਦੇ ਵੱਲੋਂ ਉਹਨਾਂ ਦੀ ਦੇਖਰੇਖ ਕੀਤੀ ਜਾ ਰਹੀ ਸੀ।
ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਜਦੋਂ ਤੋਂ ਇਹ ਮੋਰਚਾ ਸ਼ੁਰੂ ਹੋਇਆ ਤਾਂ dallewal ਦੇ ਇਲਾਜ ਤੋਂ ਹੁਣ ਇਨਕਾਰ ਕਰਦੇ ਹੋਏ ਡਾਕਟਰ ਦਿਖਾਈ ਦੇ ਰਹੇ ਨੇ। ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਲਾਜ ਤੋਂ ਇਨਕਾਰ ਕੀਤਾ ਗਿਆ। ਤਾਂ ਕਿਸਾਨਾਂ ਦੇ ਰਵੱਈਏ ਤੇ ਡਾਕਟਰਾਂ ਨੂੰ ਇਤਰਾਜ਼ ਹੈ।
ਆਸ ਵੀ ਕਰਦੇ ਆ।
ਉਹਨਾਂ ਨੇ ਮੈਡੀਕਲ ਸੁਪਰੀਡੈਂਟ ਪਟਿਆਲਾ ਨੂੰ ਵੀ ਚਿੱਠੀ ਲਿਖੀ ਹੈ।
ਬਿਲਕੁਲ ਜੀ, ਵੇਖੋ ਜਿੱਥੇ ਅੱਜ ਇੱਥੇ ਜਿਹੜੀ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਲਗਾਤਾਰ ਅਠਵੰਜਾ ਦਿਨਾਂ ਤੋਂ jagjit singh dallewal ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਕਾਫੀ ਟਾਈਮ ਤੱਕ ਮੈਡੀਕਲ ਟਰੀਟਮੈਂਟ ਲੈਣ ਤੋਂ ਵੀ ਨਾ ਕੀਤੀ ਜਾ ਰਹੀ ਸੀ, ਪਰ ਜਦੋਂ ਕੇਂਦਰ ਦੇ ਨੁਮਾਇੰਦੇ ਉਹਨਾਂ ਦੇ ਕੋਲ ਆਏ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹੈ, ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਵੀ ਰਾਏ ਸਲਾਹ ਕਰਨ ਤੋਂ ਬਾਅਦ jagjit singh dallewal ਨੇ ਕਿਸਾਨਾਂ ਦੀ ਅਪੀਲ ਮੰਨੀ ਤੇ ਆਪਣਾ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਹਾਮੀ ਭਰੀ ਸੀ, ਜਿਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਟਰੀਟਮੈਂਟ ਉੱਨੀ ਤਰੀਕ ਤੋਂ ਰਾਤ ਤੋਂ ਲਾਗੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਟਰੀਟਮੈਂਟ ਚੱਲ ਰਿਹਾ ਸੀ।
ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਇੱਥੇ ਜਿਹੜੀ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਪਰ ਹੁਣ ਅੱਜ ਖਬਰ ਸਾਹਮਣੇ ਆ ਰਹੀ ਹੈ ਕਿ dallewal ਦਾ ਮੈਡੀਕਲ ਟਰੀਟਮੈਂਟ ਹੈ ਜੋ ਉਸ ਨੂੰ ਡਾਕਟਰਾਂ ਦੇ ਵੱਲੋਂ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ।
ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਨਕਾਰ ਕੀਤਾ ਗਿਆ ਹੈ, ਕਿਸਾਨਾਂ ਦੇ ਰਵੱਈਏ ਤੇ ਡਾਕਟਰਾਂ ਨੂੰ ਇਤਰਾਜ਼ ਹੈ। ਤਾਂ ਡਾਕਟਰਾਂ ਨੇ ਇਸ ਮਾਮਲੇ ਨੂੰ ਲੈ ਕੇ ਮੈਡੀਕਲ ਸੁਪਰੀਡੈਂਟ ਪਟਿਆਲਾ ਨੂੰ ਵੀ ਚਿੱਠੀ ਲਿਖੀ ਹੈ।
ਆਸ ਵੀ ਕਰਦੇ ਆ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ ਬਾਅਦ ਜਿਹੜੇ ਸੂਰਜ ਦੇ ਸਾਹਮਣੇ ਖੁੱਲੀ ਹਵਾ ਆਸ ਵੀ ਕਰਦੇ ਆ ਮਿਲੂਗੀ ਉਹਨਾਂ ਨੂੰ, ਉਹਨਾਂ ਵੀ ਕਾਫੀ ਸੁਧਾਰ ਹੋਣਗੇ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ ਬਾਅਦ ਜਿਹੜੇ
ਤਾਂ jagjit singh dallewal, ਜਿਨ੍ਹਾਂ ਦੇ ਵੱਲੋਂ ਲਗਾਤਾਰ ਉਹਨਾਂ ਦਾ ਮਰਨ ਵਰਤ ਜਾਰੀ ਹੈ, ਉਹਨਾਂ ਨੂੰ ਅੱਜ ਧੁੱਪੇ ਬਾਹਰ ਵੀ ਕੱਢਿਆ ਗਿਆ, ਉਹਨਾਂ ਨੂੰ ਤਾਂ ਕਿ ਤਾਜ਼ੀ ਹਵਾ ਜਾਂ ਧੁੱਪ ਲੱਗਦੀ ਰਹੇ।
ਆਸ ਵੀ ਕਰਦੇ ਆ ਮਿਲੂਗੀ ਉਹਨਾਂ ਨੂੰ, ਕਾਫੀ ਸੁਧਾਰ ਹੋਣਗੇ।
ਤਾਂ dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਲਗਾਤਾਰ ਕੇਂਦਰ ਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਲਗਾਤਾਰ ਨਾ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕੇਂਦਰ ਦੇ ਨੁਮਾਇੰਦੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਗਈ।
ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ ਬਾਅਦ ਆਸ ਵੀ ਕਰਦੇ ਆ ਉਹਨਾਂ ਵੀ ਕਾਫੀ ਸੁਧਾਰ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਹਾਲਾਂਕਿ ਕੇਂਦਰ ਦੇ ਨੁਮਾਇੰਦੇ ਉੱਥੇ ਪਹੁੰਚੇ ਸੀ, ਉਹਨਾਂ ਦੇ ਵੱਲੋਂ ਉਹਨਾਂ ਦਾ ਹਾਲ ਵੀ ਜਾਣਿਆ ਗਿਆ ਸੀ। ਉਹਨਾਂ ਦੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹ ਆਪਣਾ ਮਰਨ ਵਰਤ ਬੇਸ਼ੱਕ ਨਾ ਛੱਡਣ, ਪਰ ਮੈਡੀਕਲ ਟ੍ਰੀਟਮੈਂਟ ਜੋ ਹੈ ਉਹ ਆਪਣਾ ਲੈਂਦੇ ਰਹਿਣ।
ਆਸ ਵੀ ਕਰਦੇ ਆ ਬਿਲਕੁਲ ਜੀ, ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਜਿਸ ਤੋਂ ਬਾਅਦ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਕੇ jagjit singh dallewal ਨੇ ਕਿਹਾ ਸੀ ਕਿ ਜੇਕਰ ਬਾਕੀ ਕਿਸਾਨ ਜੋ ਮਰਨ ਵਰਤ ਤੇ ਬੈਠੇ ਨੇ, ਜੇਕਰ ਉਹ ਮੰਨਦੇ ਨੇ ਤਾਂ ਉਹਨਾਂ ਦੇ ਕਹਿਣ ਤੇ ਉਹ ਹਾਮੀ ਭਰੇ ਸੀ ਕਿ ਉਹ ਮੈਡੀਕਲ ਟ੍ਰੀਟਮੈਂਟ ਲੈਣਗੇ।
ਆਸ ਵੀ ਕਰਦੇ ਆ
ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ dallewal ਲਈ ਮੈਡੀਕਲ ਟ੍ਰੀਟਮੈਂਟ ਜ਼ਰੂਰੀ ਹੈ, ਜਿਸ ਤੋਂ ਬਾਅਦ ਕਿਸਾਨਾਂ ਦੀ ਅਪੀਲ ਮੰਨਦੇ ਹੋਏ jagjit singh dallewal ਨੇ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਹਾਮੀ ਭਰੀ ਸੀ।
ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਦੱਸ ਦਈਏ ਕਿ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਲਗਾਤਾਰ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀ, ਉਹਨਾਂ ਦੀ ਦੇਖ-ਰੇਖ ਕੀਤੀ ਜਾ ਰਹੀ ਸੀ ਜਦੋਂ ਤੋਂ ਉਹ ਮਰਨ ਵਰਤ ਤੇ ਬੈਠੇ ਹੋਏ ਸੀ, ਪਰ ਹੁਣ ਕਿਸਾਨਾਂ ਦੇ ਰਵੱਈਏ ਤੋਂ ਡਾਕਟਰਾਂ ਨੇ ਇਤਰਾਜ਼ ਜਤਾਇਆ।
ਆਸ ਵੀ ਕਰਦੇ ਆ ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਡਾਕਟਰਾਂ ਨੇ ਮੈਡੀਕਲ ਸੁਪਰਡੈਂਟ ਪਟਿਆਲਾ ਨੂੰ ਚਿੱਠੀ ਲਿਖੀ ਹੈ ਕਿ ਹੁਣ ਉਹ dallewal ਦਾ ਇਲਾਜ ਨਹੀਂ ਕਰਨਗੇ।
ਆਸ ਵੀ ਕਰਦੇ ਆ ਉਹਨਾਂ ਵੀ ਕਾਫੀ ਸੁਧਾਰ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਹਾਲਾਂਕਿ ਇਸ ਦੇ ਪਿੱਛੇ ਵਜ੍ਹਾ ਕੀ ਹੈ, ਕੀ ਕਾਰਨ ਹੈ, ਕਿਸ ਚੀਜ਼ ਤੇ ਉਹਨਾਂ ਨੂੰ ਇਤਰਾਜ਼ ਹੋਇਆ, ਇਸ ਦਾ ਅਜੇ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਹੈ, ਕੋਈ ਵੀ ਖੁਲਾਸਾ ਨਹੀਂ ਹੋਇਆ ਕਿ ਕਿਸ ਚੀਜ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਸ jagjit singh dallewal, ਜੋ ਕਿ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ।
ਆਸ ਵੀ ਕਰਦੇ ਆ ਉਹਨਾਂ ਵੀ ਕਾਫੀ ਸੁਧਾਰ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਫੋਨ ਲਾਈਨ ਤੇ ਨੇ। ਚਰਨਜੀਤ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਜੋ ਡਾਕਟਰ ਨੇ ਉਹਨਾਂ ਦੇ ਵੱਲੋਂ ਕਿਉਂ ਮਨਾ ਕੀਤਾ ਗਿਆ?
ਆਸ ਵੀ ਕਰਦੇ ਆ ਉਹਨਾਂ ਵੀ ਕਾਫੀ ਸੁਧਾਰ ਹੋਣਗੇ। ਬਿਲਕੁਲ ਜੀ, ਵੇਖੋ ਜਿੱਥੇ ਅੱਜ ਖੁੱਲੀ ਹਵਾ ਵਾ, ਧੁੱਪ ਆ, ਉਹਦੇ ਨਾਲ ਜਿਹੜਾ ਵਾ ਸਿਹਤ
ਤਾਂ ਬਿਲਕੁਲ ਜਿਹੜੀ ਚਿੱਠੀ ਹੈਗੀ ਆ, ਚਿੱਠੀ ਅਸੀਂ ਜ਼ਰੂਰ ਦਿਖਾ ਰਹੇ ਹਾਂ, ਪਰ ਕਿਤੇ ਨਾ ਕਿਤੇ ਚਿੱਠੀ ਤੋਂ ਬਾਅਦ ਜਿਹੜੇ ਡਾਕਟਰ ਨੇ ਉਹ ਲਗਾਤਾਰ ਇਲਾਜ jagjit singh dallewal ਦਾ ਕਰ ਰਹੇ ਨੇ। ਇਸ ਵਕਤ ਅਸੀਂ jagjit singh dallewal ਦੇ ਬਿਲਕੁਲ ਕੋਲੇ ਮੌਜੂਦ ਹਾਂ।
ਜੀ
ਇੱਥੇ ਰਜਿੰਦਰਾ ਹਸਪੀਟਲ ਦੀ ਟੀਮ ਜਿਹੜੀ ਹੈਗੀ ਆ, ਜਦੋਂ jagjit singh dallewal ਨੂੰ ਬਾਹਰ ਲੈ ਕੇ ਆਂਦਾ ਗਿਆ, ਲਗਾਤਾਰ ਉਹਨਾਂ ਦੇ ਵੱਲੋਂ ਪੂਰਾ ਧਿਆਨ ਰੱਖਿਆ ਗਿਆ ਸੀ ਤੇ ਜਦੋਂ ਹੁਣ jagjit singh dallewal ਇੱਕਦਮ ਬਾਹਰ ਲਿਆਂਦੇ ਗਏ, ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਚੈੱਕ ਕੀਤਾ ਗਿਆ ਉਹਨੇ ਡਾਕਟਰਾਂ ਦੇ ਕੋਲੋਂ। ਡਾਕਟਰ ਸੁਮਿਤ ਜਿਹੜੇ ਹੈਗੇ ਨੇ ਉਹ ਇਸ ਵਕਤ ਜਿਹੜੇ ਰਜਿੰਦਰਾ ਹਸਪੀਟਲ ਦੇ ਜਿਹੜੇ ਇੰਚਾਰਜ ਹੈਗੇ ਨੇ, ਉਹਨਾਂ ਦੀ ਟੀਮ ਦੇ ਜਿਹੜੇ ਇਸ ਵਕਤ ਸ਼ਿਫਟ ਹੈਗੀ ਤੇ ਉਹਨਾਂ ਦੀ ਟੀਮ ਜਿਹੜੀ ਹੈ, ਨਰਸ ਹੈਗੇ ਨੇ, ਹੋਰ ਜਿਹੜੇ ਹੈਲਪਰ ਹੈਗੇ ਨੇ, ਲਗਾਤਾਰ ਉਹ ਇਲਾਜ jagjit singh dallewal ਨੇ। ਤੇ ਹੁਣ ਵੀ ਸਾਡੇ ਵੱਲੋਂ ਜਿਹੜੀ ਆ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਹੈ, ਤਾਂ ਉਹਨਾਂ ਨੇ ਸਾਫ਼ ਡਿਨਾਈ ਕਰ ਦਿੱਤਾ, ਸਾਫ਼ ਕਹਿ ਦਿੱਤਾ ਕਿ ਸਾਡੇ ਵੱਲੋਂ ਕੋਈ ਸ਼ਿਕਾਇਤ ਇਸ ਤਰੀਕੇ ਨਹੀਂ ਦਿੱਤੀ ਗਈ, ਹੋ ਸਕਦਾ ਕਿਸੇ ਹੋਰ ਅਧਿਕਾਰੀਆਂ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਹੋਵੇ, ਪਰ ਫਿਲਹਾਲ ਅਸੀਂ ਲਗਾਤਾਰ ਜਿਹੜਾ ਉਹਨਾਂ ਦੀ ਮੈਡੀਕਲ ਟ੍ਰੀਟਮੈਂਟ ਦੇ ਰਹੇ ਹਾਂ। ਅਸੀਂ ਰਜਿੰਦਰਾ ਹਸਪੀਟਲ ਤੋਂ ਆ, ਡਾਕਟਰ ਸੁਮਿਤ ਮੇਰਾ ਨਾਮ ਹੈਗਾ ਤੇ ਫਿਲਹਾਲ ਹਜੇ ਵੀ ਉਹ jagjit singh dallewal ਦੀ ਸਿਹਤ ਦੀ ਜਾਂਚ ਕਰਕੇ ਹਟੇ ਨੇ ਤੇ ਹੁਣ ਜਿਹੜੀ ਡ੍ਰਿਪ ਹੈਗੀ ਆ ਦੁਬਾਰਾ jagjit singh dallewal ਦੇ ਕੱਲ੍ਹ ਰਾਤ ਬਾਰਾਂ ਵਜੇ ਤੋਂ ਜਿਹੜੀ ਹੈਗੀ ਆ ਮੈਡੀਕਲ ਸਹਾਇਤਾ ਲੈਣੀ ਬੰਦ ਕਰ ਦਿੱਤੀ ਗਈ ਸੀ, ਪਰ ਜਦੋਂ ਜਿਹੜੇ ਸੀਐਮਓ ਹੈਗੇ ਨੇ ਪਟਿਆਲਾ ਦੇ ਤੇ ਡਾਕਟਰ ਰਜਿੰਦਰਾ ਦੇ ਹੈਗੇ ਨੇ ਸਾਰੇ, ਉਹਨਾਂ ਨੇ ਪੂਰੀ ਟੀਮ ਬਣਾਈ ਹੈ।
ਜੀ
ਸ਼ਿਫਟਾਂ ਦੇ ਵਿੱਚ ਹੁਣ ਜਿਹੜਾ ਹੈਗਾ ਕੰਮ ਹੋਊਗਾ, ਜਿਸ ਤੋਂ ਬਾਅਦ ਜਿਹੜਾ ਲਗਾਤਾਰ ਜਿਹੜਾ jagjit singh dallewal ਨੇ ਉਹਨਾਂ ਦਾ ਹੁਣ ਇਲਾਜ ਹੋ ਰਿਹਾ ਤੇ ਰਜਿੰਦਰਾ ਹਸਪਤਾਲ ਦੇ ਡਾਕਟਰ ਜਿਹੜੇ ਹੈਗੇ ਨੇ ਡਾਕਟਰ ਸੁਮਿਤ ਆਪਣੀ ਟੀਮ ਦੇ ਨਾਲ ਫਿਲਹਾਲ ਹਜੇ ਵੀ ਇਲਾਜ ਕਰਨ ਲੱਗੇ ਦਾ ਹੋਰ ਡਾਕਟਰਾਂ ਦੇ ਵੱਲੋਂ ਹੋਈ ਹੋਵੇ।
ਚਰਨਜੀਤ, ਫਿਰ ਇਹ ਪਤਾ ਲੱਗ ਪਾਇਆ ਕਿ ਜੇਕਰ ਉਹ ਕਿਹਾ ਜਾ ਰਿਹਾ ਕਿ ਕਿਸੇ ਹੋਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਤਾਂ ਇਹ ਚਿੱਠੀ ਆਖਿਰ ਲਿਖੀ ਕਿਹਨੇ ਹੈ?
ਪਰ
ਜੇਕਰ ਡਾਕਟਰਾਂ ਦੇ ਵੱਲੋਂ ਡਿਨਾਈ ਕੀਤੇ ਕੀਤਾ ਜਾ ਰਿਹਾ ਕਿ ਉਹਨਾਂ ਨੇ ਇਹ ਚਿੱਠੀ ਨਹੀਂ ਲਿਖੀ ਹੈ, ਤੇ ਫਿਰ ਕੌਣ ਨੇ ਜਿਨ੍ਹਾਂ ਨੇ ਇਹ ਚਿੱਠੀ ਲਿਖੀ ਹੈ ਮੈਡੀਕਲ ਸੁਪਰੀਡੈਂਟ ਨੂੰ?
ਤਾਂ ਬਿਲਕੁਲ ਜਿਹੜੀ ਚਿੱਠੀ ਹੈਗੀ ਆ ਇਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਪਰ ਦੂਜੇ ਪਾਸੇ ਅਗਰ ਆਪਾਂ ਗੱਲ ਕਰੀਏ, ਇਹ ਚਿੱਠੀ ਦੇ ਨੀਚੇ ਅੱਜ ਦੀ ਜਿਹੜੀ ਡੇਟ ਹੈਗੀ ਆ ਉਹ ਪਾਈ ਗਈ ਆ ਤੇ ਇਕੱਲੇ ਇਕੱਲੇ ਡਾਕਟਰ ਦੇ ਸਾਈਨ ਕੀਤੇ ਗਏ ਨੇ।
ਜੀ।
ਡਾਕਟਰਾਂ ਦੇ ਨਾਮ ਵੀ ਉਹ ਦਸਤਖਤਾਂ ਤੋਂ ਜਿਹੜੇ ਹੈਗੇ ਨੇ ਪਤਾ ਲੱਗ ਰਿਹਾ ਕਿ ਇੱਕ ਡਾਕਟਰ ਹਰਨੂਰ ਸਿੰਘ ਹੈਗਾ ਜਿਹੜੇ ਸੀ ਐਸ ਆਰ ਹੈਗੇ ਨੇ, ਗੁਰਜੰਤ ਗੁਰਜੀਤ ਸਿੰਘ ਹੈਗਾ ਡਾਕਟਰ, ਤਾਂ ਇਹ ਉਹ ਡਾਕਟਰ ਨੇ। ਪਰ ਕਿਤੇ ਨਾ ਕਿਤੇ ਜਿਹੜੇ ਡਾਕਟਰ ਸੁਮਿਤ ਇਸ ਵਕਤ jagjit singh dallewal ਦੇ ਕੋਲੇ ਹੈਗੇ ਨੇ, ਜਿਨ੍ਹਾਂ ਦੇ ਹੁਣ ਦੀ ਸ਼ਿਫਟ ਹੈਗੀ ਆ, ਸ਼ਿਫਟਾਂ ਦੇ ਵਿੱਚ ਹੁਣ ਜਿਹੜੇ ਡਾਕਟਰ ਨੇ ਪ੍ਰੋਪਰ ਮੌਜੂਦ ਰਹਿਣਗੇ। ਜਿਸ ਤਰੀਕੇ ਨਾਲ ਕੱਲ੍ਹ ਰਾਤ ਕੋਤਾਹੀ ਡਾਕਟਰਾਂ ਦੇ ਵੱਲੋਂ ਵਰਤੀ ਗਈ ਸੀ, ਇਲਜ਼ਾਮ ਕਿਸਾਨਾਂ ਨੇ ਲਾਏ ਨੇ, ਤਾਂ ਹੁਣ ਪੂਰੀਆਂ ਪ੍ਰੋਪਰ ਸ਼ਿਫਟਾਂ ਬਣਾ ਲਈਆਂ ਗਈਆਂ ਨੇ। ਤੇ ਇਸ ਵਕਤ ਜਿਹੜੇ ਡਾਕਟਰ ਸੁਮਿਤ ਹੈਗੇ ਨੇ ਰਜਿੰਦਰਾ ਹਸਪੀਟਲ ਤੋਂ ਨੇ, ਸੀਨੀਅਰ ਡਾਕਟਰ ਨੇ, ਉਹਨਾਂ ਦੀ ਪੂਰੀ ਟੀਮ, ਨਰਸਜ਼ ਨੇ, ਹੈਲਪਰ ਨੇ, ਉਹ ਇਸ ਵਕਤ jagjit singh dallewal ਦੇ ਬਿਲਕੁਲ ਨਾਲ ਮੌਜੂਦ ਨੇ। ਅਸੀਂ ਤਸਵੀਰਾਂ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਉਹ ਦਿਖਾਵਾਂਗੇ ਜਿਹਦੇ ਵਿੱਚ ਡਾਕਟਰ ਸੁਮਿਤ ਆਪਣੇ ਸਾਥੀ ਦੇ ਨਾਲ ਜਿਹੜੇ ਹੈਗੇ ਨੇ ਬੈਠੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਡੇ ਵੱਲੋਂ ਬਿਲਕੁਲ ਉਸੇ ਤਰੀਕੇ ਨਾਲ ਇਲਾਜ ਹੋ ਰਿਹਾ। ਜਿਹੜੀ ਇਹ ਸ਼ਿਕਾਇਤ ਆ ਉਹ ਸ਼ਿਕਾਇਤ ਬਾਰੇ ਮੈਨੂੰ ਕਿਸੇ ਕਿਸਮ ਦੀ ਕੋਈ ਜਾਣਕਾਰੀ ਨਹੀਂ ਹੈਗੀ। ਜੀ
ਬਾਕੀ ਕਿਸੇ ਹੋਰ ਡਾਕਟਰ ਨਾਲ ਵੀ ਗੱਲਬਾਤ ਹੋ ਪਾਈ ਹੈ ਕਿ ਕਿਸੇ ਨੇ ਕਿਸੇ ਹੋਰ ਡਾਕਟਰ ਨੇ ਜੇ ਲਿਖੀ ਹੋਵੇ ਉੱਥੇ ਹੋਰ ਕੋਈ, ਜੇ ਕਾਫੀ ਡਾਕਟਰ ਹੁੰਦੇ ਨੇ, ਕਿਸੇ ਹੋਰ ਡਾਕਟਰ ਨਾਲ ਗੱਲਬਾਤ ਹੋ ਪਾਈ ਹੋਵੇ ਡਾਕਟਰ ਸੁਮਿਤ ਤੋਂ ਇਲਾਵਾ?
ਤਾਂ ਬਿਲਕੁਲ ਜਿਹੜੀਆਂ ਇੱਥੇ ਇਸ ਵਕਤ ਸ਼ੁਤਰਾਣੇ ਹਸਪਤਾਲ ਦੇ ਜਿਹੜੀ ਟੀਮ ਹੈਗੀਆਂ ਨੇ, ਨੇੜੇ ਨਜ਼ਦੀਕ ਪਾਤੜਾਂ ਹਸਪਤਾਲ ਹੈਗਾ, ਉਹਨਾਂ ਦੀ ਟੀਮ ਇੱਥੇ ਹੈਗੀ ਆ ਤੇ ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਆ। ਪਰ ਇਹ ਜਿਹੜੀ ਸ਼ਿਕਾਇਤ ਜਿਹੜੀ ਚਿੱਠੀ ਦੇ ਵਿੱਚ ਦਿਖ ਰਹੀ ਆ, ਇਹ ਰਜਿੰਦਰਾ ਹਸਪੀਟਲ ਦੇ ਜਿਹੜੇ ਡਾਕਟਰਸ ਹੈਗੇ ਨੇ ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਆ। ਹੁਣ ਇੱਥੇ ਅਲੱਗ-ਅਲੱਗ ਜਿਹੜੀਆਂ ਸ਼ਿਫਟਾਂ ਨੇ ਉਹ ਲਗਾਈਆਂ ਜਾਣਗੀਆਂ ਤੇ ਫਿਲਹਾਲ ਜਿਹੜੀ ਹੁਣ ਰਜਿੰਦਰਾ ਹਸਪੀਟਲ ਦੇ ਜਿੰਨੇ ਵੀ ਉਰੇ ਡਾਕਟਰ ਮੌਜੂਦ ਨੇ, ਤਕਰੀਬਨ ਤਿੰਨ ਚਾਰ ਨਰਸਜ਼ ਹੈਗੀਆਂ ਨੇ, ਤਿੰਨ ਚਾਰ ਹੈਲਪਰ ਹੈਗੇ ਨੇ ਤੇ ਡਾਕਟਰ ਸੁਮਿਤ ਜਿਹੜੇ ਹੈਗੇ ਨੇ, ਜਿਹੜੇ ਹੁਣ ਇਸ ਵਕਤ ਸ਼ਿਫਟ ਇੰਚਾਰਜ ਨੇ, ਸੀਨੀਅਰ ਡਾਕਟਰ ਹੈਗੇ ਨੇ, ਉਹ ਇੱਥੇ ਮੌਜੂਦ ਨੇ।
ਜੀ
ਫਿਲਹਾਲ ਰਜਿੰਦਰਾ ਹਸਪੀਟਲ ਦੇ ਸਿਰਫ ਡਾਕਟਰ ਸੁਮਿਤ ਤੇ ਉਹਨਾਂ ਦੀ ਨਾਲ ਜਿਹੜੀ ਆ ਟੀਮ ਆ ਨਰਸਿਸ ਤੇ ਹੈਲਪਰ ਦੀ ਉਹ ਨੇ ਤੇ ਸਾਫ਼ ਤੌਰ ਤੇ ਫਿਲਹਾਲ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਨਹੀਂ ਹੋਇਆ। ਜਦੋਂ ਸ਼ਿਫਟ ਬਦਲਦੀ ਹੈ ਤਾਂ ਸ਼ਿਫਟ ਬਦਲਣ ਤੋਂ ਬਾਅਦ ਜਿਹੜੇ ਹੋਰ ਡਾਕਟਰ ਆਉਣਗੇ, ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਚਿੱਠੀ ਆ, ਜਿਹੜੀ ਇਹ ਸ਼ਿਕਾਇਤ ਆ, ਜਿਹੜੇ ਇਹ ਵੱਡੇ ਇਲਜ਼ਾਮ ਲਗਾਏ ਗਏ ਨੇ, ਤਾਂ ਇਹ ਇਲਜ਼ਾਮ, ਇਹ ਚਿੱਠੀ ਕਿਸ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਆ, ਤਾਂ ਇਹ ਵੀ ਜਿਹੜੀ ਹੈਗੀ ਆ ਪੜਤਾਲ ਸਾਡੇ ਵੱਲੋਂ ਨਾਲ ਦੇ ਨਾਲ ਕੀਤੀ ਜਾਊਗੀ। ਜੀ
ਚਰਨਜੀਤ, ਜਿਸ ਤਰ੍ਹਾਂ ਕਿ ਇਹ ਚਿੱਠੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਲਜ਼ਾਮ ਲਗਾਏ ਗਏ ਨੇ ਕਿ ਡਾਕਟਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸਾਨਾਂ ਦੇ ਵੱਲੋਂ ਬੁਰਾ ਵਰਤਾਵ ਕੀਤਾ ਗਿਆ। ਇਸ ਤੇ ਕਿਸਾਨਾਂ ਦੇ ਵੱਲੋਂ ਕਿਸੇ ਕਿਸਾਨ ਦੇ ਨਾਲ ਗੱਲਬਾਤ ਹੋਈ ਹੈ ਕਿ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ, ਉਸ ਤੇ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ?
ਤਾਂ ਬਿਲਕੁਲ ਅਸੀਂ ਕਾਕਾ ਸਿੰਘ ਕੋਟੜਾ ਦੇ ਨਾਲ ਗੱਲਬਾਤ ਕੀਤੀ ਆ। ਸਾਫ਼ ਤੌਰ ਦੇ ਉੱਪਰ ਉਹਨਾਂ ਨੇ ਜੋ ਜਾਣਕਾਰੀ ਦਿੱਤੀ ਆ ਕਿ ਕੱਲ ਰਾਤ ਬਾਰਾਂ ਸਾਢੇ ਬਾਰਾਂ ਦੇ ਲਗਭਗ ਜਦੋਂ ਡ੍ਰਿਪ jagjit singh dallewal ਦੇ ਲਗਾਈ ਜਾ ਰਹੀ ਸੀ ਤਾਂ ਇੱਕ ਟ੍ਰੇਨਿੰਗ ਡਾਕਟਰ ਸੀ ਉਹ ਖੁਦ, ਜਿਹੜੇ ਉੱਥੇ ਇੱਕ ਨਾਲ ਜਿਹੜੇ ਹੈਲਪਰ ਹੁੰਦੇ ਨੇ jagjit singh dallewal ਦੇ ਸੇਵਾਦਾਰ ਜਿਹੜੇ ਲੜਕੇ ਹੈਗੇ ਨੇ, ਉਹਨਾਂ ਨੇ ਜਦੋਂ ਸਵਾਲ ਕੀਤਾ, ਕਿਉਂਕਿ ਜਦੋਂ ਉਹ ਡ੍ਰਿਪ ਲਗਾ ਰਹੇ ਸੀ ਤਾਂ ਉਹ ਜਿਹੜੀ ਡ੍ਰਿਪ ਆ ਉਹਦੇ ਚ ਬਲੱਡ ਆਉਣ ਲੱਗ ਗਿਆ।
ਜੀ
ਜਦੋਂ ਦੁਬਾਰਾ ਉਹਨਾਂ ਨੇ ਡ੍ਰਿਪ ਕੱਢ ਕੇ ਜਿਹੜੀ ਨੀਡਲ ਹੈਗੀ ਆ ਉਹ jagjit singh dallewal ਦੇ ਬਾਂਹ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪਹਿਲਾਂ ਖੱਬੀ ਬਾਂਹ ਦੇ ਉੱਪਰ ਲੱਗੀ ਸੀ, ਫਿਰ ਸੱਜੀ ਬਾਂਹ ਤੇ ਲਗਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਵਾਰ ਕੋਸ਼ਿਸ਼ ਕੀਤੀ ਗਈ ਆ, ਤਿੰਨੇ ਵਾਰ ਉਹ ਨੀਡਲ ਉਹਨਾਂ ਤੋਂ ਨਹੀਂ ਲੱਗੀ। ਜਦੋਂ ਬਾਅਦ ਵਿੱਚ ਸੋਜਿਸ਼ ਆ ਗਈ, jagjit singh dallewal ਨੂੰ ਦਰਦ ਹੋਣ ਲੱਗ ਗਿਆ, ਤਾਂ ਉਸ ਤੋਂ ਬਾਅਦ ਜ਼ਰੂਰ ਜਿਹੜੇ ਹੈਗਾ ਉਹਨਾਂ ਨੂੰ ਉਸੇ ਟਾਈਮ ਰੋਕ ਦਿੱਤਾ ਗਿਆ ਤੇ ਪੁੱਛਿਆ ਗਿਆ ਕਿ ਤੁਸੀਂ ਤੁਹਾਡਾ ਨਾਮ ਕੀ ਆ, ਤੁਸੀਂ ਡਾਕਟਰ ਹੋ? ਤਾਂ ਸਾਫ਼ ਤੌਰ ਤੇ ਜਿਸ ਤਰੀਕੇ ਨਾਲ ਕਿਸਾਨਾਂ ਨੇ, ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਉਸ ਜਿਹੜਾ ਡਾਕਟਰ ਸੀ ਉਸਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਡਾਕਟਰ ਨਹੀਂ ਆ, ਡਾਕਟਰ ਸੋ ਰਹੇ ਨੇ, ਮੈਂ ਇੱਕ ਟ੍ਰੇਨਿੰਗ ਡਾਕਟਰ ਆ। ਜਿਸ ਤੋਂ ਬਾਅਦ ਜਿਹੜੇ jagjit singh dallewal ਦੇ ਨਾਲ ਕਾਕਾ ਸਿੰਘ ਕੋਟੜਾ ਨੇ, ਉਹਨਾਂ ਨੇ ਵੀ ਸਿਹਤ ਮੰਤਰੀ ਤੱਕ ਵੀ ਜਿਹੜੀ ਇਸ ਚੀਜ਼ ਦੀ ਸ਼ਿਕਾਇਤ ਕਰਵਾਈ ਹੈ। ਪਰ ਫਿਲਹਾਲ ਹੁਣ ਜਦੋਂ ਤੋਂ ਜਿਹੜਾ ਮੈਡੀਕਲ ਟ੍ਰੀਟਮੈਂਟ ਆ ਬੰਦ ਕਰ ਦਿੱਤਾ ਗਿਆ ਸੀ, ਹੁਣ ਦੁਬਾਰਾ ਟ੍ਰੀਟਮੈਂਟ ਜਿਹੜਾ ਦਿੱਤਾ ਜਾਣਾ ਸ਼ੁਰੂ ਹੋ ਗਿਆ ਤੇ ਰਜਿੰਦਰਾ ਹਸਪੀਟਲ ਦੀ ਜਿਹੜੀ ਟੀਮ ਹੈਗੀ ਆ ਤੇ ਨਾਲ ਸ਼ੁਤਰਾਣਾ ਦੇ ਹਸਪੀਟਲ ਦੇ ਜਿਹੜੇ ਡਾਕਟਰ ਹੈਗੇ ਨੇ, ਜਿਹੜੇ ਪਾਤੜਾਂ ਦੇ ਹੋਰ ਡਾਕਟਰ ਹੈਗੇ ਨੇ, ਉਹਨਾਂ ਸਾਰਿਆਂ ਦੇ ਵੱਲੋਂ ਜਿਹੜਾ ਹੈਗਾ ਫਿਲਹਾਲ ਹਜੇ ਇਲਾਜ ਕੀਤਾ ਜਾ ਰਿਹਾ, ਇਲਾਜ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਲਗਾਤਾਰ। ਜੀ।
ਜੀ ਚਰਨਜੀਤ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ dallewal ਦੇ ਇਲਾਜ ਨੂੰ ਲੈ ਕੇ ਨਵੀਂ ਅਪਡੇਟ ਆਈ ਹੈ, ਜਿਹੜਾ ਚਿੱਠੀ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਡਾਕਟਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸਾਨਾਂ ਦੇ ਨਾਲ ਬੁਰਾ ਵਰਤਾਵ, ਕਿਸਾਨਾਂ ਦੇ ਵੱਲੋਂ ਬੁਰਾ ਵਰਤਾਵ ਕੀਤਾ ਗਿਆ ਡਾਕਟਰਾਂ ਦੇ ਨਾਲ। ਉੱਥੇ ਹੀ ਜੋ ਉੱਥੇ ਡਾਕਟਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਹੁਣ ਇਸ ਟਾਈਮ ਤੇ jagjit singh dallewal ਦਾ ਇਲਾਜ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਇਸ ਗੱਲ ਤੋਂ ਪੂਰੀ ਤਰ੍ਹਾਂ ਡਿਨਾਈ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਇਹ ਚਿੱਠੀ ਨਹੀਂ ਲਿਖੀ ਗਈ ਹੈ। ਹਾਲਾਂਕਿ ਕਿਸੇ ਹੋਰ ਦੇ ਵੱਲੋਂ ਲਿਖੀ ਗਈ ਹੋ ਸਕਦੀ ਹੈ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ, ਪਰ ਉਹਨਾਂ ਦੇ ਡਾਕਟਰ ਜੋ ਸੁਮਿਤ ਉੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਚਿੱਠੀ ਬਾਰੇ ਮੈਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਚਿੱਠੀ 'ਚ ਕੁਝ ਡਾਕਟਰਾਂ ਨੇ ਕਿਸਾਨਾਂ ਤੇ ਸਵਾਲ ਚੁੱਕੇ ਸੀ, ਚਿੱਠੀ ਦੇ ਜ਼ਰੀਏ ਕਿਸਾਨਾਂ ਦੇ ਰਵੱਈਏ ਤੇ ਸਵਾਲ ਚੁੱਕੇ ਸੀ। ਤਾਂ ਪੂਰਾ ਮਾਮਲਾ ਦੱਸ ਦਈਏ ਕਿ ਕੱਲ jagjit singh dallewal ਦਾ ਜੋ ਟ੍ਰੀਟਮੈਂਟ ਸੀ ਉਹ ਚੱਲ ਰਿਹਾ ਸੀ, ਤਾਂ ਡ੍ਰਿਪ ਲਗਾਉਣ ਦੇ ਵੇਲੇ ਕੋਈ ਅੱਛੀ ਤਰ੍ਹਾਂ ਡ੍ਰਿਪ ਨਹੀਂ ਲੱਗੀ, ਤਾਂ ਜਿਸ ਦੇ ਚੱਲਦੇ ਉਹਨਾਂ ਦੇ ਬਲੱਡ ਆ ਗਿਆ ਤੇ ਉਹਨਾਂ ਦੇ ਹੱਥ ਦੇ ਵਿੱਚ ਸੋਜਿਸ਼ ਆ ਗਈ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਤਾਂ ਡਾਕਟਰ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਟ੍ਰੇਨੀ ਡਾਕਟਰ ਹੈ, ਤਾਂ ਜੋ ਮੇਨ ਡਾਕਟਰ ਨੇ ਉਹ ਉੱਥੇ ਨਹੀਂ ਸੀ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਹਾਲਾਂਕਿ ਇਹ ਇਸੇ ਇਤਰਾਜ਼ ਦਾ ਜ਼ਿਕਰ ਇਸ ਦੇ ਵਿੱਚ ਚਿੱਠੀ ਦੇ ਵਿੱਚ ਕੀਤਾ ਗਿਆ ਜਾਂ ਕੋਈ ਹੋਰ ਵਰਤਾਵ ਜਿਸ ਦੇ ਜਿਸ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਇਸ ਪੂਰੀ ਖਬਰ ਦੇ ਵਿੱਚ ਜਾਣਕਾਰੀ ਦੇ ਲਈ ਮੇਰੇ ਨਾਲ ਕਿਸਾਨ ਆਗੂ ਕਾਕਾ ਕੋਟੜਾ ਜੁੜੇ ਨੇ। ਬਹੁਤ ਬਹੁਤ ਸ਼ੁਕਰੀਆ ਸਰ। ਪੂਰੀ ਇਸ ਖਬਰ ਦੇ ਵਿੱਚ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਕਿ ਡਾਕਟਰਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਕਿਸਾਨਾਂ ਦੇ ਵੱਲੋਂ ਡਾਕਟਰਾਂ ਦੇ ਨਾਲ ਬੁਰਾ ਵਰਤਾਵ ਕੀਤਾ ਗਿਆ। ਇਸ ਤੇ ਤੁਹਾਡਾ ਕੀ ਰਿਐਕਸ਼ਨ ਹੈ?
ਦੇਖੋ, ਮੈਨੂੰ ਤਾਂ ਲੱਗਦਾ ਚਿੱਠੀ ਤਾਂ ਸਾਨੂੰ ਲਿਖਣੀ ਚਾਹੀਦੀ ਸੀ, ਜਿਹੜਾ dallewal ਸਾਹਿਬ ਦੀ ਸਿਹਤ ਨਾਲ ਉਹਨਾਂ ਨੇ ਅਣਗਹਿਲੀ ਕੀਤੀ ਹੈ। ਚਲੋ ਹਜੇ ਵੀ ਕੋਈ ਇਹੋ ਜਿਹੀ ਗੱਲ ਹੈ ਨਹੀਂ, ਜੇ ਕੋਈ ਆਇਆ ਤਾਂ ਅਸੀਂ ਲੈਟਰ ਆ ਜਾਣ ਦਿਓ ਸਾਨੂੰ, ਅਸੀਂ ਮੰਗਾ ਲੈਂਦੇ ਹਾਂ, ਪੜ੍ਹ ਕੇ ਦੇਖ ਲੈਂਦੇ ਹਾਂ। ਪਰ ਜਿਹੜੀ ਰਾਤ ਉਹ ਮੁੰਡੇ ਨੇ ਅਣਗਹਿਲੀ ਕੀਤੀ, ਅਸੀਂ ਤਾਂ ਉਹਦਾ ਬਚਾਅ ਕੀਤਾ ਬਈ ਨਹੀਂ, ਇਹ ਸਾਡੀ ਗੱਲ ਅਧਿਕਾਰੀਆਂ ਨਾਲ ਹੋਈ ਹੈ, ਪ੍ਰਸ਼ਾਸਨ ਨਾਲ ਹੋਈ ਹੈ, ਇਹ ਸਾਡੇ ਬੱਚੇ ਨੇ। ਤਾਂ ਉਹ ਜਿਹੜੀ ਉਹਨਾਂ ਤੋਂ ਡਰਿਪ ਨਹੀਂ ਲੱਗੀ, ਉਹ ਆਊਟ ਲੱਗ ਗਈ ਸੂਈ, ਆਊਟ ਸੂਈ ਲੱਗਣ ਕਰਕੇ ਜਿਹੜੀ ਉਹਨਾਂ ਦੀ ਬਾਂਹ ਦੇ ਵਿੱਚ ਸੋਜ ਆ ਗਈ। ਤੋਂ ਉਸ ਕਰਕੇ ਹੀ ਜਦੋਂ ਪੁੱਛਿਆ ਗਿਆ ਵੀ ਮੈਂ ਤਾਂ ਟ੍ਰੇਨਿੰਗ ਤੇ ਆ, ਤਾਂ ਫਿਰ ਇਸ ਕਰਕੇ dallewal ਸਾਹਿਬ ਨੇ ਕਿਹਾ ਯਾਰ ਮੇਰੀਆਂ ਫਿਰ ਬਾਹਾਂ ਕਿਉਂ ਪਾੜ ਰਿਹਾ ਜਦੋਂ ਬੋਤਲ ਨਹੀਂ ਲੱਗ ਰਹੀ।
ਜੀ।
ਤਾਂ ਉਹ ਸਾਡੇ ਬੱਚੇ, ਮੈਨੂੰ ਇਹ ਲੱਗਦਾ ਇਹੋ ਜਿਹੀ ਕੋਈ ਗੱਲ ਨਹੀਂ। ਫਿਰ ਵੀ ਜੇ ਕੋਈ ਆਈ ਹੈ ਤਾਂ ਲੈਟਰ ਦੀ, ਅਸੀਂ ਲੈਟਰ ਪੜ੍ਹ ਕੇ ਉਹਦੀ ਜਵਾਬ ਦੇ ਦਾਂਗੇ ਚਾਰ ਪੀਸੀ ਦੇ ਵਿੱਚ।
ਕਾਕਾ ਕੋਟੜਾ ਜੀ, ਇਹ ਅਣਗਹਿਲੀ ਸਿਰਫ ਡ੍ਰਿਪ ਲਗਾਉਣ ਦੀ ਸੀ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਬੁਰਾ ਵਰਤਾਵ ਕੀਤਾ ਗਿਆ ਸੀ?
ਨਹੀਂ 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 ਨਹੀਂ, ਉਹ ਇਕੱਲੇ ਡਰਿਪ ਵਾਲੇ ਮਸਲੇ ਤੇ ਰਾਤ ਗਿਆਰਾਂ ਵਜੇ, ਰਾਤ ਗਿਆਰਾਂ ਵਜੇ। ਹੋਰ ਤਾਂ ਬੱਚੇ ਸਾਡੇ ਨਾਲ ਹੀ ਬੈਠਦੇ, ਨਾਲ ਹੀ ਉੱਠਦੇ, ਉੱਥੇ ਗਰਾਊਂਡ ਜਿਹੜੀ ਸਟੇਜ ਕੋਲੇ ਉਹਨਾਂ ਦੀ ਬਣਾਇਆ ਹੋਇਆ ਸੀ ਪੈਣ ਦਾ।
ਠੀਕ ਹੈ। ਤੇ ਜੇਕਰ ਡਾਕਟਰ ਨੇ ਉਹਨਾਂ ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ, ਉਸ ਤੇ ਤੁਸੀਂ ਜੇਕਰ ਲਿਖੀ ਗਈ ਹੈ, ਤੁਹਾਡੇ ਕੋਲ ਲੈਟਰ ਪਹੁੰਚਦਾ, ਉਸ ਤੋਂ ਬਾਅਦ ਤੁਹਾਡਾ ਕੀ ਰਿਐਕਸ਼ਨ ਹੋਵੇਗਾ, ਕਿਸ ਤਰ੍ਹਾਂ ਦੀ ਅੱਗੇ ਤੁਸੀਂ ਜਵਾਬ ਦਿਓ?
ਨਹੀਂ ਨਹੀਂ, ਚਲੋ ਸਾਡੇ ਬੱਚੇ ਇਹ ਜਿਹੇ, ਫਿਰ ਮੈਂ ਵੀ ਇਕੱਲਾ ਨਹੀਂ ਕੁਛ ਕਰ ਸਕਦਾ। ਫਿਰ ਅੱਜ ਚਾਰ ਵਜੇ ਸਾਡੀ ਪੀਸੀ ਹੁੰਦੀ ਹੈ, ਇਹਦੇ ਵਿੱਚ ਲਾਜ਼ਮੀ ਦੋ ਸ਼ਬਦ ਬੋਲਾਂਗੇ, ਪੜ੍ਹ ਲਈਏ ਪਹਿਲਾਂ ਚਿੱਠੀ।
ਜੀ, ਸ਼ੁਕਰੀਆ ਸਰ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਕਿਸਾਨ ਆਗੂ ਕਾਕਾ ਕੋਟੜਾ ਵੀ ਜੁੜੇ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਜੇ ਉਹਨਾਂ ਦੇ ਕੋਲ ਲੈਟਰ ਨਹੀਂ ਪਹੁੰਚਿਆ, ਜੇਕਰ ਲੈਟਰ ਪਹੁੰਚਦਾ ਉਸ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਤੇ ਅਗਲੀ ਜਾਣਕਾਰੀ ਦਿੱਤੀ ਜਾਵੇਗੀ। ਤਾਂ jagjit singh dallewal, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਅਪਡੇਟ ਆਈ ਹੈ, ਉਹਨਾਂ ਦੀ ਸਿਹਤ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਡਾਕਟਰਾਂ ਦੇ ਵੱਲੋਂ ਇਲਾਜ ਨਹੀਂ ਕੀਤਾ ਜਾਵੇਗਾ, ਪਰ ਹੁਣ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਚਿੱਠੀ ਬਾਰੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੈ। ਜੋ ਡਾਕਟਰ ਉੱਥੇ ਮੌਜੂਦ ਨੇ ਉਹਨਾਂ ਨੂੰ ਇਸ ਚਿੱਠੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਤਾਂ ਚਿੱਠੀ ਜ਼ਰੀਏ ਕਿਸਾਨਾਂ ਦੇ ਰਵੱਈਏ ਤੇ ਸਵਾਲ ਚੁੱਕੇ ਗਏ ਸੀ, dallewal ਦਾ ਇਲਾਜ ਕਰਨ ਤੋਂ ਇਨਕਾਰ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਜੋ ਉੱਥੇ ਮੌਜੂਦ ਨੇ ਡਾਕਟਰ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਲਗਾਤਾਰ dallewal ਦਾ ਇਲਾਜ ਕਰ ਰਹੇ ਹਾਂ।